ਘਰ ਦੇ ਜੱਬੋ ਤੇ ਮੁੜ ਕੇ ਬਾਹਰ ਦੇ ਖੱਤਿਆਂ ਦੇ ਵੀ ਦੇਖੋ।
ਭੈਣ ਜੀ, ਕੀ ਕਰੀ ਜਾਂਦੇ ਹੋ? ਨਹੀਂ ਤੇ ਨੂੰਹ ਕਿੱਥੇ ਆ ਤੇ?
ਤੇ ਚਾਬੀ ਲੈਂਦੀ ਐ ਘੁਮਾ। ਤੈਨੂੰ ਮੈਂ ਹੁਣ ਕੀ ਦੱਸਾਂ, ਦਸ ਵਜੇ ਮਹਾਰਾਣੀ ਸੁੱਤੀ ਉੱਠਦੀ ਆ, ਤਾਂ ਦੀ ਐ ਚੱਲਣਗੇ। ਤੇ ਜੇ ਅਸੀਂ ਕਹਿ ਦਈਏ ਕਿ ਕਿਤੇ ਰੱਬ ਦਾ ਨਾਂ ਲੈ ਕੇ ਕਿਤੇ, ਉਹ ਤੇ ਪੁੱਛ ਨਾ ਮੈਂ ਕਿੰਨੀ ਦੁਖੀ ਆ। ਉੱਠਣਾ ਤੂੰ ਵੇਖੀ ਸਹੀ, ਜਿਵੇਂ ਉਹ ਐ ਫਰ ਐ ਜਾਂਦੀ ਆ। ਆ ਵੇਖ ਭੈਣ, ਹੈ ਤੋਰੀਆਂ ਕਿਤੇ ਇਹਨਾਂ ਨੂੰ ਤਾਜ਼ੀਆਂ ਮੈਂ ਸਬਜ਼ੀਆਂ ਲੈ ਕੇ ਦਵਾਂ, ਤਾਜ਼ੀਆਂ ਚੀਜ਼ਾਂ ਮੈਂ ਕਰਾਂ ਹੈ। ਤੇ ਇਹ ਜਿਹੜੀ ਆਹ ਵੇਖ, ਦੇਖ ਤਾਂ ਸਹੀ।
ਕਿੰਨੀ ਸੋਹਣੀਆਂ ਲੱਗੀਆਂ ਨਾ।
ਆਹ ਵੇਖ, ਉਧਰ ਵੇਖ ਕਿੰਨੀਆਂ ਸੋਹਣੀਆਂ ਲਾਈਆਂ ਮੈਂ।
ਆਹੋ।
ਮੈਂ ਤਾਂ ਮਰ ਚੱਲੀ, ਖੱਪ ਚੱਲੀ ਇਸ ਘਰ ਪਿੱਛੇ।
ਨੀ ਭੈਣ, ਦੋ ਕੁ ਮੈਨੂੰ ਵੀ ਦੇ ਦੀ ਤਾਂ।
ਲੈ ਲਈ, ਤੂੰ ਵੀ ਲੈ ਲਈ, ਕੋਈ ਨੀ, ਲੈ ਜੀ। ਆ ਇਹਨਾਂ ਨੇ ਬੜਾ ਕਦਰ ਪਾਣੀ ਜਨਾਂ ਪਿੱਛੇ ਮਰਦੀ ਫਿਰਦੀ ਐ। ਉਹ ਤਾਂ ਪਤਾ ਨਹੀਂ ਕੀ, ਉਹ ਮੈਨੂੰ ਪਤਾ ਨਹੀਂ ਕੀ ਕੁਛ ਖੇ ਸੁਆਹ ਜੀਆਂ ਕਹਿੰਦੀਆਂ ਨਹੀਂ, ਉਹੀ ਬਣਾ ਦਿਓ ਮੰਮਾ, ਉਹ ਬਣਾ ਦਿਆ।
ਸਹੀ ਗੱਲ।
ਮੈਂ ਕਿਹਾ ਮੈਨੂੰ ਨਹੀਂ ਆਉਂਦੇ ਤੁਹਾਡੇ ਖੇ ਸੁਆਹ ਜੇ। ਹਾਂ, ਅਸੀਂ ਤਾਂ ਦੇਸੀ ਕੰਮ ਆਉਂਦੇ ਆ।
ਰੱਬ ਨੇ ਕਿਹਾ ਤੁਹਾਨੂੰ ਹੱਥ ਨਹੀਂ ਦਿੱਤੇ? ਤੁਸੀਂ ਬਣਾਓ ਤੇ ਸਾਨੂੰ ਵੀ ਖਵਾ ਦਿਓ ਕਦੇ।
ਨਾ ਨਾ, ਉਹ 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 ਪਤਾ ਕੀ ਕਹਿੰਦਾ ਵੇ, ਸਾਡੇ ਨੋਹਾਂ ਦੇ ਵੇਖ ਕੀ ਕੀ ਹਾਲ ਹੋਏ ਆ, ਕਿਤੇ ਨਹੁੰ ਪਾਲਸ ਲੱਗੀ ਤੇ ਕਿਤੇ ਨਹੀਂ ਲੱਗੀ, ਵੇਲ ਹੀ ਨਹੀਂ। ਉਹ ਮੰਮ- ਮੰਮੀ ਇੰਨੀ ਨਾ ਨੇਲ ਐਕਸਟੈਂਸ਼ਨ ਕੇ ਕੀ ਮਾਲਾ ਹੁੰਦਾ, ਉਹ ਕਰਵਾਇਆ, ਉਹ ਉਹਦੇ ਨਹੁੰ ਖਰਾਬ। ਬੱਲੇ ਤੇਰੇ, ਮੈਂ ਕਿਹਾ ਇਹ ਪਤਾ ਨਹੀਂ ਨੋਹਾਂ ਨੂੰਹਾਂ ਨੂੰ ਰੰਗਦੀਆਂ ਰਹਿੰਦੀਆਂ ਖਰੇ ਕੀ ਕਰਵਾਉਂਦੀਆਂ ਰਹਿੰਦੀਆਂ ਖੇਸ ਵਾ।
ਉਹ ਕੀ ਹੁੰਦਾ ਆ? ਤੇ ਨੇਲ ਪੋਲਿਸ਼ ਹੀ ਲਾਉਂਦੀਆਂ ਹੋਣੀਆਂ।
ਇਹ ਨਹੀਂ, ਕੋਈ ਫੁੱਲ ਫਲ ਬਣਾਉਂਦੀਆਂ ਸਿਆਪਾ।
ਹੈਂ?
ਆਹੋ, ਦੱਸ।
ਤੇ ਮੈਨੂੰ ਤਾਂ ਪਤਾ ਵੀ ਨਹੀਂ।
ਇਹ ਤੈਨੂੰ ਕੀ?
ਹਾਂ, ਉਹ ਤਾਂ ਸੱਚ, ਇਹ ਗੱਲ ਛੱਡ, ਮੈਨੂੰ ਇੱਕ ਗੱਲ ਚੇਤਾ ਆਈ।
ਹਾਂ, ਹੂੰ ਹੂੰ
ਤੂੰ ਤਾਂ ਕਹਿੰਨੀ ਆ ਤੇਰਾ ਮੁੰਡਾ ਬੇਬੀ ਬੇਬੀ ਕਰਦਾ ਫਿਰਦਾ ਆ।
ਆਹੋ।
ਮੈਨੂੰ ਤਾਂ ਲੱਗਦਾ ਤੇਰੇ ਮੁੰਡੇ ਦੀ ਬਾਹਰ ਗੱਲਬਾਤ ਆ ਕਿਤੇ।
ਉਹ ਜਾ ਪਰਾਂ, ਉਹ ਤਾਂ ਉਹਦੇ ਬਿਨਾਂ ਮੈਂ ਹੁਣ ਕੀ ਕਵਾਂ, ਪੰਜਾਬੀ ਚ ਕਹਿੰਦੇ ਮੂਤ ਦਾ ਵੀ ਨਹੀਂ ਗੱਲਬਾਤ ਹੋਣੀ, ਛੱਡ।
ਉਹ ਉਹ ਨਹੀਂ ਭੈਣ, ਮੈਨੂੰ ਨਹੀਂ ਲੱਗਦਾ। ਪਤਾ, ਮੈਂ ਕੱਲ ਫੇਸਬੁੱਕ ਤੇ ਤੇਰੇ ਮੁੰਡੇ ਦੀ ਫੋਟੋ ਦੇਖੀ, ਉਹਦੇ ਨਾਲ ਕੋਈ ਕੁੜੀ ਸੀ।
ਹਾਂ,
ਨੀ ਇੰਨੇ ਇੰਨੇ ਕੱਪੜੇ ਪਾਏ ਸੀ ਉਹਨੇ।
ਇਹ ਤੂੰ ਫੇਸਬੁੱਕ ਚਲਾਨੀ ਹੈ?
ਆਹੋ, ਮੇਰੀ ਨੂੰਹ ਨੇ ਸਿਖਾਇਆ ਮੈਨੂੰ।
ਹੈਂ?
ਆਹੋ।
ਭੈਣਾ ਚੰਗੀ ਤੇਰੀ ਤਾਂ ਨੂੰਹ ਭੈਣਾ।
ਆਹੋ, ਮੇਰੀ ਤਾਂ ਵੈਸੇ ਥੋੜੀ ਚੰਗੀ ਹੈਗੀ ਐ, ਪਰ ਉਹ ਛੱਡ।
ਹੈਂ? ਹਾਂ, ਹੂੰ।
ਪਰ ਮੈਂ ਸੱਚੀ ਦੱਸਾਂ, ਉਹ ਮੁੰਡੇ ਫੋਟੋ ਦੇਖੀ, ਮੁੰ- ਮੁੰਡੇ ਦੀ, ਤੇਰੇ ਮੁੰਡੇ ਦੀ ਫੋਟੋ ਦੇਖੀ ਕਿਸੇ ਬੇਗਾਨੀ ਕੁੜੀ ਨਾਲ, ਇਹ ਤਾਂ ਜੱਫੀਆਂ ਪਾ ਪਾ ਖੜੇ ਸੀਗੇ ਤੇ ਇੰਨੇ ਇੰਨੇ ਕੱਪੜੇ ਪਾਏ ਸੀ ਉਹਨੇ ਛੋਟੇ ਛੋਟੇ। ਹਾਏ ਹਾਏ, ਮੈਨੂੰ ਲੱਗਦਾ ਪੱਕਾ ਉਹਦੀ ਗੱਲਬਾਤ ਆ ਕਿਤੇ ਬਾਹਰ।
ਨੀ ਉਹੀ ਬੇਬੀ ਆ ਉਹਦੀ, ਇੱਥੋਂ ਜਾਂਦੇ ਆ ਫਰਾਕ ਸੂਟ ਪਾ ਕੇ।
ਹੂੰ।
ਹਾਂ, ਤੇ ਮੁੜ ਕੇ ਉੱਥੇ ਬਾਅਦ ਚ ਮੈਨੂੰ ਤੇ ਤੂੰ ਤਾਂ ਮੈਨੂੰ ਹੁਣ ਦੱਸਿਆ ਨਾ, ਮੈਨੂੰ ਹੋਰ ਵੀ ਦੋ ਚਾਰ ਜਣਿਆਂ ਨੇ ਦੱਸਿਆ। ਮੈਂ ਫਿਰ ਐਨਕ ਲਾ ਕੇ ਐ ਵੱਡੀ ਕਰ ਲੈਂਦੇ ਹੋ ਜਾਂਦੀ ਨਾ ਫੋਟੋ, ਮੈਂ ਐ ਵੱਡੀ ਕਰਕੇ ਵੇਖੀ, ਮੈਂ ਕਿਹਾ ਇਹ ਤਾਂ ਇਹ ਤਾਂ ਇਹਦੀ ਬੇਬੀ ਆ।
ਆਹੋ।
ਆ ਮੇਰੇ ਕੋਲ ਇੱਥੋਂ ਜਾਂਦੇ ਆ ਚੁੰਨੀ ਲੈ ਕੇ ਤੇ ਪਜਾਮੀ ਥੱਲੇ ਪਾ ਕੇ, ਤੇ ਉੱਥੇ ਜਾ ਕੇ ਤੇ ਨਾ ਪਜਾਮੀ ਤੇ ਨਾ ਗਲ ਚ ਚੁੰਨੀ।
ਹੂੰ। ਹੈਂ?
ਆਹ ਨਹੀਂ, ਚੁੱਪ ਕਰ ਜਾ। ਨੀ ਮੈਂ ਬੜੀ ਦੁਖੀ ਆ।
ਨਹੀਂ, ਉਹ ਤਾਂ ਸੋਹਣੀ ਬੜੀ ਲੱਗਣ ਡਈ ਸੀ।
ਸੋਹਣੀ ਲੱਗਦੀ ਨਹੀਂ ਆ, ਨੰਗੀਆਂ ਪੁੰਗੀਆਂ ਸੋਹਣੀਆਂ ਹੁੰਦੀਆਂ। ਜਾ ਨਹੀਂ ਪਰਾਂ ਤੂੰ ਵੀ ਉਹ ਜੀ ਹਾਂ, ਸੋਹਣੀ ਲੱਗਦੀ ਸੀਗੀ।
ਇਹ ਤੇਰੀ ਨੂੰਹ ਤਾਂ ਨਹੀਂ ਲੱਗਦੀ ਸੀ ਮੈਨੂੰ, ਸੋਹਣੀ ਲੱਗਦੀ ਸੀ ਯਾਰ।
ਇਹ ਉਹੀ ਆ, ਉਹੀ ਆ।
ਹੈਂ?
ਹਾਂ, ਮੈਂ ਫਿਰ ਪੁੱਛ ਲਿਆ ਸੀ ਇੱਕ ਦਿਨ।
ਅੱਛਾ, ਫੇਰ ਕੀ ਕਹਿੰਦਾ?
ਹਾਂ, ਮੈਂ ਕਿਹਾ ਵੀ ਆਹ ਕੀ ਹੈਂ?
ਹਾਂ।
ਉਹ ਕਹਿੰਦਾ ਮੰਮਾ, ਉਹ ਫਿਰ ਤਾਂ ਐ ਹੋ ਗਿਆ ਵੀ ਆ ਤਾਂ ਮਾਂ ਨੂੰ ਲੱਗ ਗਿਆ ਪਤਾ। ਮੈਂ ਤਾਂ ਲਾ ਲਈ ਜੁੱਤੀ, ਤੈਨੂੰ ਪਤਾ ਫਿਰ ਮੇਰਾ ਹੈਂ।
ਆ ਪਤਾ ਪਤਾ।
ਫੇਰ ਹੋ ਗਿਆ ਸਿੱਧਾ। ਕਹਿੰਦਾ ਨਹੀਂ, ਉਹ ਪਤਾ ਨਹੀਂ ਕਿੱਥੇ ਕਿਹੜੇ ਕਿਤੇ ਪੱਬ ਪੁੱਬ ਜਾਂਦੇ ਕਿ ਕਿੱਥੇ ਭੈਣਾ, ਮੈਨੂੰ ਤਾਂ ਪਤਾ ਵੀ ਨਹੀਂ ਕਿਹੜੀ।
ਓਹੋ ਹੋ, ਡਿਸਕੋ ਬੱਬ ਏਦਾਂ ਏਦਾਂ ਕਰਨ।
ਹਾਂ, ਆਖੇ ਉੱਥੇ ਚੁੰਨੀ ਤੋਂ ਬਿਨਾਂ ਉੱਥੇ ਅੰਦਰ ਨਹੀਂ ਆਉਣ ਦਿੰਦੇ। ਵੇ ਲੱਖ ਦੀ ਲਾਹਨਤ ਵੇ ਤੁਹਾਡੇ ਤੇ, ਵੇ ਲੱਖ ਦੀ ਲਾਹਨਤ ਪਵੇ ਵੇ ਜਨਾਨੀਆਂ ਨੂੰ ਕਹਿੰਦੇ ਚੁੰਨੀ ਤੋਂ ਬਿਨਾਂ ਹੈ ਤੇ ਬੰਦੇ ਪੂਰੀਆਂ ਪੈਂਟਾਂ ਜਾਣ।
ਹਾਂ। ਹੈਂ?
ਤੇ ਹੈਂ, ਦੇਖ ਪੁੱਠੇ ਰਿਵਾਜ ਚੱਲੇ।
ਫਟੇ ਮੂੰਹ ਤੁਹਾਡਾ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਕਾਕਾ ਮੈਂ ਤੈਨੂੰ ਘਰ ਨਹੀਂ ਵੜਨ ਦੇਣਾ, ਮੈਂ ਤੈਨੂੰ ਬੇਦਖਲ ਹੀ ਕਰ ਦੇਣਾ ਆ।
ਹਾਂ।
ਉਹ ਤਾਂ ਇਹਦਾ ਪਿਓ ਆ ਨਾ ਜਿਹੜਾ, ਉਹ ਮਰਦਾ ਇਹਨਾਂ ਤੇ, ਉਹਦੀ ਜਾਨ ਅੜੀ ਐ ਇਹਦੇ 'ਚ।
ਹੂੰ।
ਨਹੀਂ ਤਾਂ ਤੈਨੂੰ ਪਤਾ ਮੇਰਾ, ਮੈਂ ਨਹੀਂ ਏਦਾਂ ਡੁੱਲਣ ਵਾਲੀ, ਪਰ ਮੈਂ ਹੁਣ ਕਰਾਂ ਮਰਾਂ ਕੀ। ਹੈਂ।
ਚੱਲ ਛੱਡ, ਤੋਰੀਆਂ ਤੋੜ ਲੈ ਦੋ ਕੁ ਹੋਰ ਮੇਰੇ ਲਈ।
ਆਹੋ, ਆ ਤੇਰਾ ਕੱਦ ਲੰਬਾ ਆ, ਉੱਚੀ ਉੱਚੀ, ਉਹ ਵੇਖ, ਉਹ ਵੇਖ ਕਿੰਨੀਆਂ ਲੱਗੀਆਂ। ਇੱਧਰ ਨੂੰ ਆ ਮਾੜਾ ਜਿਹਾ, ਇੱਧਰ ਨੂੰ ਹੋ, ਆ ਜਾ ਇੱਧਰ ਨੂੰ, ਇੱਧਰ ਨੂੰ ਆ ਜਾ।
ਆਹੋ। ਆਹ ਆਹੋ ਆਹੋ।
ਆਹੋ, ਆ ਤੋੜ ਲਾ, ਤੋੜ ਲਾ, ਆ ਲੈ ਫੜ ਤੋੜ ਲੈ ਲਾ।
ਨਹੀਂ, ਮੈਂ ਕਿਹਾ ਭੈਣ ਕੋ ਆਏ ਕੋਈ ਫਾਇਦਾ ਹੀ ਹੋ ਜੇ।
ਆ ਨਾ ਲੈ ਲਾ, ਲੈ ਲਾ ਭੈਣ, ਕੋਈ ਨਾ। ਆ ਇਹਨਾਂ ਨੇ ਬੜਾ ਕਦਰ। ਉਹ ਉੱਤੇ ਵੀ ਹੈਗੀ ਇੱਕ, ਉਹ ਵੀ ਤੋੜ ਲਾ। ਇਹ ਆ ਵੇ ਨਾਲ ਹੀ ਨਹੀਂ, ਉਹ ਨਾਲ ਉਹ ਨਹੀਂ ਤੋੜਨੀ, ਕੱਚੀ ਆ ਇਹ।
ਕਿੱਥੇ? ਕਿੱਥੇ?
ਆ ਵੇਖ, ਇਹ ਆ ਵੇਖ, ਇਹ ਛੋਟੀ ਆ।
ਉਹ ਛੋਟੀ ਆ ਹਲੇ।
ਇਹ ਆ ਵੀ ਹੈਗੀ ਇੱਥੇ, ਆ ਵੇ, ਆ ਵੀ ਛੋਟੀ ਆ। ਜੇ ਦੇਖ ਲਾ ਬਈ, ਫੇਰ ਨਾ ਕਹੀਂ ਭੈਣ ਨੇ ਦਿੱਤੀ ਨਹੀਂ।
ਹਾਂ, ਨਹੀਂ ਨਹੀਂ।
ਆ ਦੇਖ ਲਾ, ਉੱਥੇ ਬੈਂਗਣ ਵੀ ਲੱਗੇ, ਉਹ ਵੀ ਤੋੜਨੇ ਤੇ ਤੋੜ ਲਾ, ਲੈ ਜਾ ਤੂੰ, ਕੋਈ ਨਹੀਂ। ਬਥੇਰਾ ਇਹਨਾਂ ਨੂੰ ਕਰ ਕਰਕੇ ਦੇਈਦਾ ਆ, ਬੜਾ ਗੁਣ ਗਾਉਂਦੇ ਆ। ਇਹਨਾਂ ਨੇ ਆਹੀ ਕੁਛ ਹੀ ਕਰਨਾ ਆ।
ਸਹੀ ਆ। ਹਾਂ।
ਉੱਥੇ ਬੈਂਗਣ ਬਥੇਰੇ ਲੱਗੇ, ਲੈ ਜਾ।
ਹੈਂ?
ਲੈ ਜਾ, ਲੈ ਜਾ। ਆਹ ਤਾਂ ਹਜੇ ਹੋਈ ਆ, ਤਾਂ ਨਿੱਕੀ ਜਿਹੀ ਆ, ਹੈ ਨੀ।
ਹਮ।
ਮੈਂ ਕਿਹਾ ਚੱਲ ਮਾੜਾ ਮੋਟਾ ਚੱਲ ਤਾਜ਼ੀ ਚੀਜ਼ ਕਿੱਥੇ ਮਿਲਦੀ ਸ਼ਹਿਰਾਂ 'ਚ ਹੈਂ। ਤੇ ਵੇਖ ਮੈਂ ਤਾਂ ਲੱਭਦੀ ਰਹਿੰਦੀ ਆ ਤੇ ਇਹ ਮੇਰੇ ਸਿਰ ਸਵਾਹ ਪਾਉਂਦੇ ਆ। ਉਹ ਪਤਾ ਨਹੀਂ ਕੀ ਕਹੂਗੀ ਮੈਨੂੰ, ਕੀ ਬਣਾ ਦੋ ਮੰਮਾ। ਫਿਰ ਬੋਲਦੀ ਇੰਨਾ ਮਿੱਠਾ, ਇਹ ਮੰਮਾ ਜੀ ਉਹ ਆਪਨੇ ਉਹ ਕਿਹੜਾ ਚੂ ਚੁੰਗਮ ਚੂ ਪਰ ਨਹੀਂ ਬੰਦਾ ਕਹਿ ਕਹਿਣਾ ਵੀ ਨਹੀਂ ਆਂਦਾ, ਪਤਾ ਨਹੀਂ ਕਿਹੜਾ ਸੂਪ ਬਣਾ ਦਿਓ, ਉਹ ਕੌਣ ਸਾ ਨਹੀਂ ਪਤਾ ਨਹੀਂ ਕਿਹੜੇ ਖੇ ਸਵਾਹ ਵਾਲੇ ਸੂਪ ਕਹਿੰਦੀ ਰਹਿੰਦੀ ਆ ਭੈਣਾ, ਚਿੰਗਮ ਸੂਪ, ਪਤਾ ਨਹੀਂ ਮੈਨੂੰ ਮੈਨੂੰ ਤਾਂ ਨਾਂ ਨਹੀਂ ਲੈਣਾ ਆਂਦਾ। ਉਹ ਬਣਾ ਦੋਗੇ ਮੁਝੇ? ਮੈਂ ਕਿਹਾ ਭੈਣਾ ਆਵੇ ਮੇਰੇ ਜੁੜੇ ਹੱਥ ਹੈਦਾਂ ਦੇ ਸੂਪਾਂ ਸਾਪਾਂ ਜਿਹਨਾਂ ਦੇ ਤੂੰ ਨਾਂ ਲੈਣੀ, ਮੈਂ ਤਾਂ ਨਾਂ ਸੁਣ ਸੁਣ ਕੇ ਗਾਸ਼ ਆ ਜਾਂਦੇ ਆ। ਮੈਂ ਮੈਨੂੰ ਨਹੀਂ ਆਉਂਦੇ, ਮੈਨੂੰ ਤਾਂ ਸਿੰਪਲ ਤੂੰ ਦਾਲ ਰੋਟੀ ਕਹਿ ਦਿਆ ਕਰ, ਉਹ ਮੈਂ ਤੈਨੂੰ ਪੂਜ ਦਿਆ ਕਰੂੰਗੀ ਦੇਵੀ ਨੂੰ, ਮੈਂ ਥਾਲਾ ਪਰੋਸ ਕੇ ਤੇਰੇ ਮੂਹਰੇ ਰੱਖ ਦਿਆ ਕਰੂੰ, ਤੇਰੀ ਆਰਤੀ ਉਤਾਰ ਦੂੰਗੀ। ਆਹੀ ਕਰ ਸਕਦੀ ਹਾਂ। ਹੈਂ, ਹੁਣ ਵੇਲਾ ਹਜੇ ਟਾਈਮ ਵੇਖ ਲਾ ਕੀ ਹੋ ਗਿਆ, ਹਜੇ ਤੱਕ ਨਹੀਂ ਆਈ। ਉਹ ਆਪਣੀਆਂ ਕਿੱਟੀਆਂ ਫਿੱਟੀਆਂ ਤੋਂ ਨਹੀਂ ਇਹਨੂੰ ਵੇਲ, ਮਾਂ ਜੋਗਾ ਸੱਸ ਜੋਗਾ ਕੁਛ ਨਹੀਂ। ਆ ਤੈਨੂੰ ਦਵਾ, ਤੂੰ ਦਫਾ ਕਰਨੀ, ਆ ਜਾ ਆ ਤੈਨੂੰ।
ਲੈ, ਤੋੜ ਲੋ ਭਾਈ। ਆ ਮੈਂ ਤਾਂ ਆਪ ਹੰਬੀ ਪਈ ਆ।
ਚੱਲ ਚੰਗਾ ਭੈਣ, ਚਲਦੀ ਆ ਮੈਂ।
ਨੀ ਆ ਵੀ ਲੈ ਜਾ, ਲੈ ਫੜ।
ਆ ਦੇ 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 ਦੇ।
ਇਹ ਆਏ ਨੀ ਨੀ ਦੇ, ਜਾਨ ਨਹੀਂ ਰਹਿ ਗਈ ਹੁਣ ਹੱਥਾਂ 'ਚ।
ਚੱਲ ਚੱਲ ਚੰਗਾ, ਮੈਂ ਚੱਲੀ।
ਹਾਂ ਹਾਂ ਚੱਲ।
ਠੀਕ ਹੈ, ਧਿਆਨ ਰੱਖੀ ਆਪਣਾ, ਆਪਣੀ ਬੇਬੀ ਦਾ ਵੀ।
ਆਹੋ ਆਹੋ, ਚੱਲ। ਨਹੀਂ ਖਸਮਾਂ ਨੂੰ ਖਾਈ ਨੀ ਬੇਬੀ।
ਚੱਲ ਮੈਨੂੰ ਤਾਂ ਸਬਜ਼ੀ ਮਿਲ ਗਈ। ਇਹਦੀਆਂ ਤੇ ਚੁਗਲੀਆਂ ਹੀ ਨਹੀਂ ਮਾਣ। ਮੈਂ ਕਹਿੰਨੀ ਆ ਇੰਨੀ ਬੁਰਾਈ ਕਰਦੀ ਐ ਨੂੰਹ ਦੀ, ਆਪ ਜਿੱਦਾਂ ਬਾਹਲੀ ਚੰਗੀ ਐ, ਸੜੀ ਜਿਹੀ।
ਨਾ ਹੈ ਸਬਜ਼ੀਆਂ ਲਿੱਤੀਆਂ ਤੇ ਉਹ ਗਈ ਉਹ ਗਈ ਹੈ। ਇਹਨੂੰ ਹੋਰ ਕੋਈ ਕੰਮ ਹੀ ਨਹੀਂ, ਮੂੰਹ ਚੁੱਕ ਕੇ ਤੇ ਆ ਜਾਂਦੀ ਹੈ, ਹੈ ਭੈਣ ਹੈ ਭੈਣ, ਤੇ ਸਬਜ਼ੀਆਂ ਲੈ ਕੇ ਤੇ ਉਹ ਜਾਂਦੀ ਹੈ। ਮੈਂ ਕਿਤੇ ਇਹਨੂੰ ਜਾਣਦੀ ਨਹੀਂ, ਵੱਡੀ ਚਲਾਕੋ ਨੂੰ, ਮੇਰੇ ਨਾਲ ਚਲਾਕੀਆਂ ਕਰਦੀ। ਕੋਈ ਨਾ, ਮੈਂ ਵੀ ਕਾਣੇ ਹੀ ਦਿੱਤੇ ਆ। ਮੈਂ ਵੀ ਨਹੀਂ ਹਾਂ, ਹੂੰ। ਇਹ ਮੇਰੀ ਬੇਬੀ ਦੇ ਵੀ ਆਉਣ ਦਾ ਟਾਈਮ ਹੋ ਗਿਆ। ਚੱਲ ਤੋਸੇ ਪਕਾਵਾਂ ਉਹਦੇ ਲਈ ਜਾ ਕੇ, ਬੇਬੀ ਲਈ ਪਕਾਣੇ ਹੀ ਪੈਣੇ, ਮਰਨੇ ਪੈਣੇ ਆ। ਚੱਲ ਬਾਅਦ ਚ ਵੇਖੂੰਗੀ ਹੁਣ ਆ ਕੇ।